ਜੀ ਬਾਈ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਾਈ ਜੀ ਅੱਜ ਆਪਾਂ ਜੋੜਿਆਂ ਨੂੰ ਪਾੜਨਾ, ਠੀਕ ਹੈ, ਅਲੱਗ ਕਰਨਾ ਜੋੜੇ। ਉਹ ਤੁਹਾਨੂੰ ਮੈਂ ਦਿਖਾ ਦੇਣਾ ਕਿਹੜੇ ਜੋੜੇ ਆ। ਤੇ ਪਹਿਲਾਂ ਆਪਾਂ ਜੋੜਿਆਂ ਦਾ ਸ਼ੌਂਕ ਕਰਾ ਦਿੰਨੇ ਆ ਤੇ ਬਾਅਦ ਚ ਇਹਨਾਂ ਨੂੰ ਆਪਾਂ ਅਲੱਗ ਕਰ ਦਾਂਗੇ, ਠੀਕ ਹੈ। ਜਿਹੜੇ ਇਹਨਾਂ ਦੇ ਬੱਚੇ ਹੋਣਗੇ ਤੇ ਉਹ ਆਪਾਂ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਜਿਹੜੇ ਬੱਚੇ ਆ ਉਹ ਉਹਨੂੰ ਆਪਾਂ ਇੱਧਰ ਹੀ ਰੱਖਾਂਗੇ। ਮਤਲਬ ਇੱਕ ਆਪਣਾ ਜਿਹੜਾ ਜੋੜਾ ਵਾ ਉਹਦਾ ਬੱਚਾ ਨਾ ਛੋਟਾ ਵਾ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਜਿੰਨਾ ਚਿਰ ਉਹ ਵੱਡਾ ਨਹੀਂ ਹੁੰਦਾ ਉਹਨਾਂ ਚਿਰ ਆਪਾਂ ਜਿਹੜੇ ਇਹਨਾਂ ਦੇ ਬੱਚੇ ਹੋਣਗੇ ਉਹ ਵਿੱਚ ਹੀ ਛੱਡਾਂਗੇ। ਇੱਕ ਵਾਰੀ ਤੁਹਾਨੂੰ ਮੈਂ ਬੱਚੇ ਦਿਖਾ ਦਿੰਦਾ ਤੇ ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ ਅਲੱਗ ਕਰਨਾ ਤੇ ਨਹੀਂ ਕਰਨਾ, ਠੀਕ ਹੈ। ਤੇ ਇੱਕ ਬੱਚਾ ਆ ਬੈਠਾ ਵਾ, ਇਹ ਤੁਹਾਨੂੰ ਮੈਂ ਫੜ ਕੇ ਦਿਖਾਉਣਾ ਵਾ, ਛੋਟੂ ਜਿਹਾ ਆ ਜਾ ਫਿਰ। ਲਓ ਬਈ, ਛੋਟਾ ਜਿਹਾ ਇਹ ਤਾਂ, ਠੀਕ ਹੈ। ਆਹ ਬੱਚਾ ਵਾ, ਚਲੋ ਪਹਿਲਾਂ ਹੇਠਾਂ ਬੈਠ ਜਾ। ਓਏ ਓਏ ਕਿੱਧਰ ਜਾ ਵੜਿਆ, ਠੀਕ ਹੈ। ਆਹ ਬੱਚਾ ਹੈਗਾ ਆਪਣੇ ਆਹ ਕਾਲੇ ਚੀਨਿਆਂ ਦਾ, ਠੀਕ ਹੈ। ਤੇ ਜਿਹੜੇ ਬਾਕੀ ਬੱਚੇ ਬੈਠੇ ਆਪਣੇ ਉਹ ਸਾਰੇ ਉਹ ਹੈਗੇ ਆ ਜੋੜਿਆਂ ਦੇ। ਤੇ ਇਹਨਾਂ ਦੇ ਆਂਡੇ ਉਂਡੇ ਲਾਉਣ ਨੂੰ ਤਿਆਰੀ ਫੇਰ ਕਰੀ ਜਾਂਦੇ ਆ ਤੇ ਆਪਾਂ ਇਹਨਾਂ ਨੂੰ ਅਲੱਗ ਕਰ ਦਿੰਨੇ ਆ, ਠੀਕ ਹੈ। ਤੇ ਨਾਲੇ ਤੁਹਾਨੂੰ ਮੈਂ ਦਿਖਾ ਦਿੰਨਾ ਜਿਹੜਾ ਜਿਹੜਾ ਕਬੂਤਰ ਆ, ਕਿਹੜਾ ਕਿਹੜਾ ਕਬੂਤਰੀ ਆ, ਠੀਕ ਹੈ। ਫਿਰ ਨਾਲੇ ਆਪਾਂ ਸ਼ੌਂਕ ਕਰਾ ਕਰਾ ਕੇ ਨਾਲੇ ਇਹਨਾਂ ਨੂੰ ਅਲੱਗ ਕਰ ਦਾਂਗੇ, ਨਾਲੇ ਆਪਾਂ ਇਹਨਾਂ ਦੇ ਬੱਚਿਆਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ। ਤੇ ਹੁਣ ਆਪਾਂ ਇੱਕ ਇੱਕ ਨੂੰ ਫੜਦੇ ਆ ਤੇ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ, ਬਾਅਦ ਚ ਆਪਾਂ ਅਲੱਗ ਕਰ ਦਾਂਗੇ, ਠੀਕ ਹੈ। ਤੇ ਆ ਜਾਓ ਫਿਰ, ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਠੀਕ ਹੈ। ਤੇ ਜਿਹੜਾ ਆਹ ਬੱਚਾ ਵਾ ਕਾਲੀ ਪੂਛ ਵਾਲਾ, ਇਹ ਤੁਹਾਨੂੰ ਮੈਂ ਉਹਨੂੰ ਬਾਹਰ ਭੇੜ ਲੈਣ ਦੋ, ਫਿਰ ਐਵੇਂ ਕਹੀਏ ਨਿਕਲ ਜਾਂਦੇ ਆ ਨਾ ਕਬੂਤਰ। ਇਹ ਤਾਂ ਹੈਗਾ ਆਪਣਾ ਇੱਥੇ ਖੱਟੀਆਂ ਅੱਖਾਂ ਦਾ ਜੋੜਾ ਬੈਠਾ ਬਾਈ ਜੀ, ਆ ਬੈਠਾ ਇੱਕ ਤਾਂ, ਇਹਨੂੰ ਮੈਂ ਹੁਣ ਕੱਟ ਕਰਤਾ ਵਾ। ਇੱਕ ਆ ਬੈਠਾ, ਆ ਦੇਖ ਲਓ, ਇਹ ਮੁੰਡੇ ਨੇ ਬਾਜੀ ਚੋਂ ਫੜਿਆ ਸੀਗਾ। ਇੱਕ ਮਿੰਟ ਤੋਂ ਛੱਡ ਦਿੰਦਾ, ਲਓ ਇਹ ਬਾਜੀ ਚੋਂ ਫੜਿਆ ਸੀ ਮੁੰਡੇ ਨੇ ਤੇ ਆਪਾਂ ਨੂੰ ਦੇ ਕੇ ਗਿਆ ਵਾ। ਇੱਕ ਵਾਰੀ ਕਬੂਤਰ ਦਾ ਕਰ ਲਓ ਸ਼ੌਂਕ, ਕਿੱਧਰ ਵੜ ਗਿਆ ਹੁਣ, ਹੌਲੀ ਹੌਲੀ ਪਿੱਛੇ ਹੀ ਹੋ ਗਿਆ, ਠੀਕ ਹੈ। ਤੇ ਜਿਹੜੀ ਆਪਾਂ ਇਹਦੇ ਨਾਲ ਕਬੂਤਰੀ ਲਾਈ ਆ ਉਹ ਵੀ ਖੱਟੀਆਂ ਦੀ ਲਾਈ ਆ ਬਈ। ਉਹ ਕਿੱਧਰ ਜਾ ਵੜੀ, ਆ ਬੈਠੀ ਆ ਕਬੂਤਰੀ ਖੱਟੀਆਂ ਦੀ ਲਈ। ਇਹ ਆਪਣੇ ਕੋਲੇ ਬਈ ਜੀ ਸੱਤ ਦਾ ਟਾਈਮ ਕੀਤਾ ਆ ਕਬੂਤਰੀ ਨੇ, ਸੱਤ ਸਾਢੇ ਸੱਤ ਵਜੇ ਦਾ ਟਾਈਮ ਕੀਤਾ ਕਬੂਤਰੀ ਨੇ, ਦੇਖ ਲਓ। ਇਹਨੂੰ ਕਰ, ਇਹਨੂੰ ਕਰ, ਅਭੀ ਹੁਣੇ ਵੀ ਆਂਡੇ ਲਾਉਣ ਨੂੰ ਕਰਦੀ। ਇੱਕ ਮਿੰਟ ਰੁਕ ਜਾ। ਐਵੇਂ ਨਾ ਮੈਂ ਕਿਹਾ ਯਾਰ ਇਹਨਾਂ ਨੂੰ ਕਰ ਦਈਏ ਅਲੱਗ, ਤੇ ਐਵੇਂ ਨਾ ਬੱਚੇ ਬੁੱਚੇ ਹੁਣ ਨਹੀਂ ਆਪਾਂ ਇੰਨੇ ਕਢਾਉਣੇਗੇ, ਬਹੁਤ ਇੰਨੇ ਜਿੰਨੇ ਨਿਕਲ ਗਏ। ਇਹ ਖੱਟੀਆਂ ਅੱਖਾਂ ਦੀਆਂ ਕੋਲ ਜਿਹੜੀ ਨੋਕ ਇਹਦੀ ਅੱਗੋਂ ਮਾੜੀ ਜੀ ਕਾਲੀ ਆ, ਖੱਟੀਆਂ ਅੱਖਾਂ ਦੀਆਂ ਮਾੜੇ ਮਾੜੇ ਛਿੰਮ ਆ ਇਹਦੇ ਐਵੇਂ ਧੌਣ ਜੀ ਤੇ, ਅੱਧੇ ਭੂਰੇ ਅੱਧੇ ਕਾਲੇ ਜਿਹੇ ਮਾੜੇ ਮੋਟੇ ਪੂਛ 'ਚ ਵੀ ਖੰਭ ਹੈਗੇ ਆ, ਠੀਕ ਹੈ। ਚੱਲ ਵੀ ਤੂੰ ਵੀ ਆਪਦੀ ਜਗ੍ਹਾ ਤੇ। ਇੱਕ ਇਹਦਾ ਜੋੜਾ ਹੋ ਗਿਆ, ਇਹਦਾ ਇੱਕ ਬੱਚਾ ਹੋਰ ਆ, ਉਹ ਜਿਹੜਾ ਹੇਠਾਂ ਬੈਠਾ ਆ, ਨਹੀਂ ਸੌਰੀ, ਉਹ ਜਿਹੜਾ ਬੱਚਾ ਵਾ ਉਹ ਆਪਣਾ, ਇਹ ਮੇਰੇ ਹਿਸਾਬ ਨਾਲ ਮੈਂ ਜੋੜਾ ਅਲੱਗ ਕਰਤਾ, ਉਹ ਉਹਦਾ ਹੋਊਗਾ ਉਹ ਜਿਹੜਾ ਉੱਪਰ ਬੈਠਾ, ਸੌਰੀ ਉਹ ਬੈਠਾ ਹੈਗਾ ਹੀ ਹੈਗਾ। ਆ ਕਾਲੀਆਂ ਅੱਖਾਂ ਦਾ ਜੋੜਾ ਆਪਣਾ ਵੱਡਾ ਜਿਹੜਾ ਜਿਹਦੇ ਬੱਚੇ ਵੱਧ ਉੱਡਦੇ ਆਪਣੇ, ਇਹ ਉਹ ਜੋੜਾ ਬੈਠਾ, ਉਹਦਾ ਬੱਚਾ ਆਪਣਾ ਉਹ ਬੈਠਾ ਕਾਲੀ ਪੂਛ ਦਾ ਉਹ ਵਾਲਾ। ਤੇ ਮੈਂ ਤੁਹਾਨੂੰ ਉਹ ਵੀ ਫੜ ਕੇ ਦਿਖਾਉਣਾ। ਪਹਿਲਾਂ ਆਪਾਂ ਮਾਂ ਪਿਓ ਦਿਖਾ ਦਈਏ, ਠੀਕ ਹੈ? ਫਿਰ ਮਾਂ ਪਿਓ ਥੋੜਾ ਜਿਹਾ ਯਾਦ ਰਹਿ ਜਾਂਦਾ, ਤੇ ਇਹ ਤੋਂ ਬਾਅਦ ਫਿਰ ਆਪਾਂ ਬੱਚਾ ਦਾ ਸ਼ੌਂਕ ਕਰਾ ਹੀ ਦੇਣਾਗੇ, ਹਨਾ। ਚਲੋ ਪਿਓ ਤਾਂ ਹੇਠਾਂ ਉਤਰ ਗਿਆ, ਮਾਂ ਬਾਹਰ ਜਾ ਕੇ ਦਿਖਾਉਣਾ ਹਨਾ ਯਾਰ, ਆ ਤਾਂ ਥੋੜਾ ਸਾਫ਼ ਨਹੀਂ ਦਿਖਣਾ। ਤੇ ਲਓ ਫਿਰ ਅਵੇ ਧੁੰਦ ਤਾਂ ਬਹੁਤ ਹਜੇ ਵੀ ਬਹੁਤ ਪੈਂਦੀਆਂ ਧੁੰਦਾਂ। ਮੌਸਮ ਵਧੀਆ, ਧੁੱਪਾਂ ਨਿਕਲਣ ਲੱਗ ਗਈਆਂ ਸੀ ਤੇ ਹੌਲੀ ਹੌਲੀ ਫੇਰ ਉਹੀ ਸਿਸਟਮ ਬਣ ਗਿਆ। ਉਹ ਰੁਕ ਜਾ ਰੁਕ ਜਾ ਰੁਕ ਜਾ। ਲਓ ਆਹ ਕਬੂਤਰੀ, ਇਹਦੇ ਟੀਰ ਪੈਂਦੇ ਇੱਕ ਸਾਈਡ ਤੇ ਇਹਦੀ ਇਹ ਠੱਲ ਪਾਈ ਹੋਈ ਆ, ਆ ਪਾਈ ਹੋਈ ਆ, ਪਤਾ ਨਹੀਂ ਕਿੰਨੇ ਨੰਬਰ ਦੀ ਪਾਈ ਹੋਈ ਠੱਲ। ਇਹ ਕਬੂਤਰੀ ਆਪਾਂ ਫੜੀ ਸੀ, ਇਹ ਵੀ ਆ ਕੇ ਤਿੰਨ ਗਰਮੀਆਂ ਨੂੰ ਨਾ ਤਿੰਨ ਵਜੇ ਉੱਡੀ ਜਾਂਦੀ ਸੀ ਆਪਣੇ, ਤੇ ਛਤਰੀ ਤੇ ਬੈਠ ਗਈ ਸੀ, ਮੁੰਡਿਆਂ ਨੇ ਫੜ ਲਈ ਸੀ, ਠੀਕ ਹੈ। ਤੇ ਆਪਾਂ ਇਸ ਤੋਂ ਬਾਅਦ ਬਾਹਰ ਕੱਢੀ ਨਹੀਂ, ਤੁਹਾਨੂੰ ਪਤਾ ਹੀ ਆ ਫਿਰ ਹਨਾ, ਮੈਨੂੰ ਪਤਾ ਚੱਲ ਹੀ ਜਾਂਦਾ ਹਾਂ ਵੀ ਜਿਹੜਾ ਕਬੂਤਰ ਉੱਡਣ ਵਾਲਾ ਹੈਗਾ ਕਿਹੜਾ ਨਹੀਂ ਹੈਗਾ। ਫਿਰ ਆਪਾਂ ਨੂੰ ਬਾਹਰ ਨਹੀਂ ਕੱਢੀ ਤਾਂ ਆਪਾਂ ਬੱਚੇ ਹੀ ਸ਼ੁਰੂ ਕਰਾਈ ਦੇ ਉਹਦੇ ਤੋਂ। ਤੇ ਜੇ ਇਹਦੇ ਨਾਲ ਦਾ ਆਪਾਂ ਉਹਨੂੰ ਫੜਦੇ ਹੁਣ, ਉਹ ਕਬੂਤਰ ਵੀ ਬਹੁਤ ਤਗੜਾ। ਉਹ ਮੈਂ ਨਾ ਕਬੂਤਰ ਮੰਨ ਲਓ ਚਾਰ ਪੰਜ ਕਬੂਤਰ ਦੇ ਕੇ ਫੇਰ ਮੈਂ ਕਬੂਤਰ ਲਿਆਇਆ ਸੀ, ਠੀਕ ਹੈ। ਤੇ ਉੱਡਿਆ ਬਹੁਤ ਆਪਣੇ ਕੋਲੇ। ਇੱਕ ਮਿੰਟ ਫੜ ਲਈਏ ਯਾਰ, ਇੱਕ ਡੰਡੇ ਨਾ ਥੋੜੇ ਜਿਹੇ ਨੀਵੇਂ ਲੱਗੇ ਹੋਏ ਆ, ਇੱਕ ਟੱਪਣਾ ਬੜਾ ਔਖਾ ਮੈਨੂੰ ਲੱਗਦਾ। ਆਵੇ ਅੱਜ ਜਮਾਂ ਨੀਵਾਂ ਲੱਗਾ, ਹੁਣ ਹੇਠੋਂ ਦੀ ਲੰਘਣਾ ਬੜਾ ਔਖਾ ਲੱਗਦਾ ਪਿਆ। ਬਸ ਇਹ ਵੇਖਾਂਗੇ, ਉੱਚਾ ਕਰ ਦਾਂਗੇ ਡੰਡਾ। ਹੁਣ ਤਾਂ ਆਪਾਂ ਜੋੜੇ ਜੂੜੇ ਪਾੜ ਦੇਣੇ ਆ ਤੇ ਬਾਕੀ ਜਿਹੜੇ ਬੱਚੇ ਆ ਉਹ ਵਿੱਚ ਰਹਿਣਗੇ, ਠੀਕ ਹੈ ਇਹਦੇ ਵਿੱਚ। ਤੇ ਲਓ ਜੀ ਹੁਣ ਇਹ ਕਰੋ ਸ਼ਾਖੇ ਦਾ ਚੌਂਕ, ਇਹਨੂੰ ਕਰ ਅੱਖ ਆਪਦੀ। ਹਾਂ, ਪਲਕਾਂ ਇਹਦੀਆਂ ਚਿੱਟੀਆਂ ਹੀ ਆ, ਕਈਆਂ ਦੀਆਂ ਗੁਲਾਬੀ ਹੁੰਦੀਆਂ ਨਾ, ਇਹ ਗੁਲਾਬੀਆਂ ਦੇ ਵੀ ਕੱਢ ਦਿੰਦਾ ਬਾਈ। ਲਓ ਜੀ ਇਹ ਕਰੋ ਸ਼ੌਂਕ ਇਹਦਾ। ਇਹਦੀ ਨੋਕ ਜੇ ਆ ਨਾ ਜਿੱਥੇ ਵਾਸ਼ਰਾਂ ਦੀਆਂ ਕੀ ਕਹਿੰਦੇ ਹੁੰਦੇ ਆਪਾਂ ਉਹ ਜੇ ਜਾਲਾ ਦੀਆਂ ਕੋਲੇ ਕਾਲੀ ਕਾਲੀ ਲੀਕ ਆ, ਭੈਣ ਜ਼ੋਰ ਬਹੁਤ ਮਾਰਦਾ, ਗੰਦਾ ਬਹੁਤ ਹੈ ਵੀ। ਚਲੋ ਬਈ ਇਹਦੇ ਬੱਚੇ ਦਾ ਸ਼ੌਂਕ ਕਰਾ ਦੇਣਾ। ਓਏ ਓਏ ਬਾਹਰ ਚ ਨਿਕਲ ਗਿਆ ਸੀ, ਇੱਕ ਮਿੰਟ ਹੁਣ ਉਹ ਭਰਾਵਾ ਨਿਕਲ ਨਾ ਜਾਈਂ, ਇਹ ਬੜਾ ਗੰਦਾ ਜਾਊਗਾ ਖੁੱਡੇ 'ਚ ਹੀ ਜਾਵੇ, ਉਹੀ ਵਧੀਆ ਗਿਆ ਛਤਰੀ ਤੇ। ਇਹ ਤਾਂ ਤਾਰ ਦਿੰਨੇ ਆ। ਤੇ ਪਹਿਲਾਂ ਤੁਹਾਨੂੰ ਮੈਂ ਬੱਚੇ ਦਾ ਸ਼ੌਂਕ ਕਰਾ ਦਾਂ ਹਨਾ, ਜਿਹੜਾ ਇਹਦਾ ਨਾਲ ਦਾ ਬੱਚਾ, ਉਹਨੇ ਤਾਂ ਆ ਹੀ ਜਾਣਾ, ਉਹਨੇ ਕਿਹੜਾ ਕਿੱਥੇ ਜਾਣਾ। ਆ ਬਹਿ ਗਿਆ ਉੱਪਰ, ਤੈਨੂੰ ਫੜੀਏ। ਅੱਡੇ ਲੱਗ ਲੱਗ ਗਏ, ਅੱਧੇ ਲੱਗ ਗਏ ਬੱਚੇ। ਆਪਾਂ ਉਦਣ ਛਤਰੀ ਤੇ ਪਿੰਜਰਿਆਂ 'ਚ ਤੁਹਾਨੂੰ ਪਤਾ ਹਨਾ ਪਾਈਦੇ ਸੀ, ਪਿੰਜਰਿਆਂ ਪੁੰਜਰਿਆਂ 'ਚ ਸਾਰਾ ਕੁਝ ਕਰ ਦਈਦਾ ਸੀ। ਤੇ ਇੱਕ ਦਿਨ ਆਪਾਂ ਖੁੱਲੇ ਬਿਠਾਤੇ, ਛਤਰੀ ਤੇ ਬੈਠੇ ਰਹੇ। ਤੇ ਇਹ ਬੱਚੇ ਨਾ ਜਿਹੜੇ ਆਪਣੇ ਕਾਲੀਆਂ ਅੱਖਾਂ ਦੇ, ਇਹ ਬੱਚੇ ਬੜੇ ਕੱਢਦਾ ਵਾ, ਤੇ ਉਹ ਮੈਂ ਦਿਖਾ ਦਿੰਨਾ। ਆਵੇ ਆਹ ਕਾਲੀ ਅੱਖ ਆ, ਆਹ ਚਿੱਟੀ ਅੱਖ ਆ। ਓਏ ਐਨੂੰ ਕਰ, ਓਏ ਐਨੂੰ ਤਾਂ ਮਾਮਾ ਕਰ ਲਾ, ਦਿਖਾਈਏ ਫਿਰ ਆਪਾਂ।
ਹਾਂ ਠੀਕ ਹੈ। ਤੇ ਇਹਦੇ ਪੂੰਝੇ 'ਚ ਮਾੜੇ ਮਾੜੇ ਕਾਲੇ ਖੰਭ ਆ ਤੇ ਆਹ ਨੌਂਦਰਾਂ ਦੇਖ ਲਓ ਇਹਦੀਆਂ। ਚਲੋ ਜੀ, ਠੀਕ ਹੈ। ਆਹ ਬੱਚਾ ਇਹਨਾਂ ਦਾ ਤੇ ਆਪਾਂ ਉਹਨੂੰ ਤਾਰ ਲਈਏ ਬਾਈ ਜੀ ਪਹਿਲਾਂ ਹਨਾ, ਕਿਤੇ ਉੱਡ ਹੀ ਨਾ ਜਾਵੇ। ਫਿਰ ਤੁਹਾਨੂੰ ਮੈਂ ਦਿਖਾਉਣ ਆ ਗਿਆ ਵੀ ਹੁਣ ਜੀ ਬਹੁਤ ਕਰਦਾ ਪਿਆ ਇਹਦਾ ਉੱਡਣ ਨੂੰ, ਤੇ ਇਹਨੂੰ ਉਤਾਰੀਏ ਤੇ ਤਾਰੀਏ, ਫਿਰ ਅੱਧੇ ਕਬੂਤਰਾਂ ਦਾ ਸ਼ੌਂਕ ਕਰਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ। ਤੇ ਉਹ ਤਾਂ ਬਾਈ ਆਪਾਂ ਤਾੜ ਲਿਆ, ਠੀਕ ਹੈ। ਤੇ ਹੁਣ ਜਿਹੜੀ ਆਪਣੀ ਟੌਪ ਜੋੜੀ ਆ, ਜਿਹਦੇ ਬੱਚੇ ਹਾਂ ਮੈਨੂੰ ਪਤਾ ਪੂਰੇ ਉੱਡਦੇ ਹੀ ਉੱਡਦੇ ਆ, ਹੁਣ ਆਪਾਂ ਉਹ ਦਿਖਾਉਣੇ ਆ, ਠੀਕ ਹੈ। ਤੇ ਆਹ ਬੈਠੀ ਆ ਆਪਣੀ ਜੰਟੇ ਵਾਲਿਆਂ ਦੀ ਕਬੂਤਰੀ, ਆ ਬੈਠੀ ਆ, ਇਹਨੂੰ ਫੜ ਲਈਏ। ਲਓ ਹੇਠਾਂ ਹੀ ਜਾ ਗਈ ਤਾਂ। ਪਹਿਲਾਂ ਇਹਦੀ ਖੜਨੀ ਦੇਖ ਲਓ। ਅਈਓ ਗੋਡਾ ਬੜਾ ਦੁਖੀ ਜਾਂਦਾ, ਪਤਾ ਨਹੀਂ ਯਾਰ ਕੀ ਸਿਸਟਮ ਹੋ ਗਿਆ ਯਾਰ, ਗੋਡਾ ਬਹੁਤ ਦੁਖਣ ਲੱਗ ਗਿਆ, ਬੈਠਾ ਵੀ ਨਹੀਂ ਜਾਂਦਾ। ਆਹ ਕਬੂਤਰੀ ਆ ਤੇ ਜਿਹੜਾ ਇਹਦੇ ਨਾਲ ਆਪਾਂ ਕਬੂਤਰ ਲਾਇਆ, ਧੰਨੇ ਵਾਲਿਆਂ ਦਾ ਕਬੂਤਰ ਲਾਇਆ, ਆ ਬੈਠਾ। ਬੱਚੇ ਬਹੁਤ ਵਧੀਆ ਉੱਡਦੇ ਆ। ਐਤਕੀ ਦੇ ਦੋ ਬੱਚੇ ਸੀਗੇ, ਇੱਕ ਤਾਂ ਆ ਬੈਠਾ, ਠੀਕ ਹੈ, ਤੇ ਇੱਕ ਨਿਕਲ ਗਿਆ, ਪਤਾ ਨਹੀਂ ਕੀ ਉਦਣ ਛਤਰੀ ਤੇ ਬਿਠਾਇਆ ਸੀ, ਉੱਡ ਗਿਆ, ਬੈਰੀ ਆ ਗਈ ਸੀ, ਉਹਦੇ ਤੋਂ ਡਰ ਕੇ ਉੱਡ ਗਿਆ। ਪਹਿਲਾਂ ਉੱਡ ਗਿਆ ਉੱਡ ਗਿਆ, ਬਾਅਦ ਚ ਪਤਾ ਨਹੀਂ ਕਹਿਣ ਨੂੰ ਜਾ ਵੜਿਆ, ਆਇਆ ਨਹੀਂ, ਵਾਪਸ ਨਹੀਂ ਆਇਆ। ਇੱਕ ਵਾਰੀ ਵਾਪਸ ਆਇਆ, ਇਹ ਤੋਂ ਬਾਅਦ ਨਹੀਂ ਵਾਪਸ ਆਇਆ। ਬਾਕੀ ਆਪਣੇ ਬੱਚੇ ਬਹਿ ਗਏ ਸੀ ਜਿਹੜੇ ਵੱਡੇ ਸੀ, ਜਿਵੇਂ ਆਹ ਹੋ ਗਿਆ ਹਨਾ, ਤੇ ਬਾਕੀ ਇੱਕ ਉਹ ਹੇਠਾਂ ਬੈਠਾ ਪਿਆ ਆਹ ਵਾਲਾ, ਤੇ ਇੱਕ ਹੋਰ ਸੀ ਛੋਟਾ ਜਿਹਾ, ਕਿੱਧਰ ਜਾ ਵੜਿਆ, ਇਹੀ ਸੀ। ਹਾਂ ਸੋ ਇਹ ਤਾਂ ਹੁਣ ਵੱਡਾ ਹੋ ਗਿਆ, ਇੱਕ ਆਹ ਸੀ ਤੇ ਇੱਕ ਇਹਦੇ ਨਾਲ ਦਾ ਭਰਾ ਸੀ, ਠੀਕ ਹੈ, ਉਹ ਸੀਗਾ। ਤੇ ਹੁਣ ਇਹਨਾਂ ਦੇ ਪਹਿਲਾਂ ਮਾਂ ਪਿਓ ਫੜਦੇ ਆ, ਬਾਅਦ ਚੋਂ ਆਪਾਂ ਬੱਚਿਆਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ। ਤੇ ਆਪਾਂ ਬਾਹਰ ਜਾ ਕੇ ਆਪਾਂ ਸ਼ੌਂਕ ਕਰਾਵਾਂਗੇ, ਕਿਉਂਕਿ ਬਾਹਰ ਥੋੜ੍ਹੀ ਜਿਹੀ ਧੁੱਪ ਹੈਗੀ ਹੈ, ਸਾਫ਼ ਬੱਚੇ ਦਿਖ ਜਾਣਗੇ ਤੇ ਇੱਕ ਜਿਹੜੇ ਜੋੜੇ ਹੋਣਗੇ ਮਾਂ ਪਿਓ ਇਹਨਾਂ ਦਾ, ਉਹ ਵੀ ਸਾਫ਼ ਦਿਖ ਜੂਗਾ, ਠੀਕ ਹੈ। ਤੇ ਇਹਨਾਂ ਨੂੰ ਵੀ ਹੁਣ ਫੜ ਲੈਂਦੇ ਆ ਤੇ ਫਿਰ ਕਰਾਉਣਾ ਸ਼ੌਂਕ ਬਾਹਰ ਜਾ ਕੇ ਤੁਹਾਨੂੰ ਮੈਂ। ਲਓ ਬਈ ਆ ਗਈ ਆਪਣੀ ਜੰਟੇ ਵਾਲਿਆਂ ਦੀ। ਜੰਟੇ ਵਾਲਿਆਂ ਚੋਂ ਇਹ ਵੀ ਮੁੰਡੇ ਨੇ ਫੜੀ ਸੀ, ਠੀਕ ਹੈ, ਮੈਨੂੰ ਸੈੱਟ ਕਰ ਲੈਣ ਦਿਓ। ਇਹ ਵੀ ਮੁੰਡੇ ਨੇ ਫੜੀ ਸੀ ਕਬੂਤਰੀ, ਠੀਕ ਹੈ। ਆਪਾਂ ਨੂੰ ਤਾਂ ਬਈ ਫੜੇ ਫੜਾਈ ਆਏ ਆ ਤੇ ਉੱਡਦੇ ਵਧੀਆ ਵਾ। ਜੰਟੇ ਵਾਲਿਆਂ ਦੀ ਕਬੂਤਰੀ ਆ। ਲਓ ਜੀ ਦੇਖ ਲਓ, ਕਰੋ ਸ਼ੌਂਕ ਫਿਰ ਕਬੂਤਰੀ ਦਾ, ਦੱਸਿਓ ਬਾਕੀ ਕਮੈਂਟ 'ਚ ਕਿਵੇਂ ਦੀ ਲੱਗੀ, ਠੀਕ ਹੈ। ਇਹਦੇ ਬੱਚੇ ਬਹੁਤ ਉੱਡਦੇ ਪਏ ਆ ਐਤਕੀ ਆਪਣੇ ਕੋਲੇ, ਠੀਕ ਹੈ। ਚੱਲ ਬਈ ਤੇ ਹੁਣ ਆਪਾਂ ਇਹਦੇ ਨਾਲ ਦਾ ਕਬੂਤਰ ਫੜ ਲਈਏ, ਉਹ ਹੇਠਾਂ ਬੈਠਾ ਧੰਨੇ ਵਾਲਿਆਂ ਚੋਂ ਆ ਗਿਆ, ਇਹਨੂੰ ਫੜਦੇ ਆ ਤੇ ਇਹਦਾ ਵੀ ਸ਼ੌਂਕ ਕਰਾਉਣੇ ਆ। ਫਿਰ ਫਿਰ ਆਪਾਂ ਆਪਣਾ ਇੱਕ ਜੋੜਾ ਰਹਿ ਜਾਊਗਾ, ਉਹ ਜੋੜੇ ਦਾ ਸ਼ੌਂਕ ਕਰਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਅਲੱਗ ਵੀ ਕਰਦੇ ਆ, ਹਨਾ। ਐਵੇਂ ਯਾਰ ਆਂਡੇ ਉਂਡੇ ਲਾਹ ਲੈਣਗੇ, ਉਹਦਾ ਕੋਈ ਫਾਇਦਾ ਨਹੀਂ ਯਾਰ, ਵਾਰੀ ਵਾਰੀ ਲਾਹ ਲੈਂਦੇ ਆ ਹਨਾ, ਫਿਰ ਮੈਂ ਸੁੱਟਦਾ ਵਾਂ, ਉਹਦਾ ਕੀ ਫਾਇਦਾ ਯਾਰ, ਕਿਉਂਕਿ ਨਾ ਖੁੱਡੇ ਆਪਣੇ ਦੂਜੇ ਭਰੇ ਪਏ ਆ, ਠੀਕ ਹੈ। ਤੇ ਫਿਰ ਇਹ ਉਹ ਬੱਚੇ ਬੁੱਚੇ ਆਪਾਂ ਅਲੱਗ ਕਰ ਦਾਂਗੇ, ਮੰਨ ਲਾ ਜਾਂ ਤਾਂ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਬੱਚੇ ਛੱਡ ਦਾਂਗੇ, ਜਾਂ ਫਿਰ ਹੋਰ ਮੰਨ ਲਾ ਜਿਹੜੇ ਹੋਰ ਕਬੂਤਰੀਆਂ ਕਬੂਤਰ ਛੱਡ ਲਾਂਗੇ ਹਨਾ, ਵੱਡੀਆਂ ਛੱਡ ਲਾਂਗੇ, ਕੋਈ ਤਾਂ ਸਿਸਟਮ ਕਰਾਂਗੇ।
ਇਹ ਵੀ ਇਹ ਵੀ ਜਲਦੀ ਹੱਥ 'ਚ ਨਹੀਂ ਆਉਂਦਾ ਨਾ। ਲਓ ਜੀ, ਆਹ ਵਾ ਉਹ ਤਾਂ ਨੂੰ ਵੇਖ ਮਾਮਾ, ਹੇਠਾਂ ਬੜਾ ਵੇਂਦੇ ਆ, ਖੁੱਡੇ ਨੂੰ ਬਹੁਤ ਜਾਂਦੇ ਆ ਇਹ। ਆ ਖੱਟੀਆਂ ਅੱਖਾਂ ਦਾ, ਠੀਕ ਹੈ। ਲਾਲ ਚੀਨਾ ਪਹਿਲਾਂ ਜਮਾਂ ਲਾਲ ਚੀਨਾ ਸੀ। ਆ ਇਹਦੇ ਲੌਂਸ ਵੀ ਇਹਦੇ ਜਮਾਂ ਲਾਲ ਚੀਨਾ ਸੀ, ਠੀਕ ਹੈ। ਇਹ ਤੇ ਹੌਲੀ ਹੌਲੀ ਇਹਦੇ 'ਚ ਫਰਕ ਪੈਂਦਾ ਗਿਆ ਤੇ ਹੁਣ ਐਵੇਂ ਦਾ ਬਣ ਗਿਆ ਵਾ। ਤੇ ਬੱਚੇ ਲਾਲ ਚੀਨੇ ਹੀ ਕੱਢਦਾ ਵਾ, ਠੀਕ ਹੈ। ਕਈ ਵਾਰ ਚਿੱਟੇ ਕੱਢ ਜਾਂਦਾ, ਕਈ ਵਾਰ ਕਾਲੇ ਚੀਨੇ ਕੱਢ ਜਾਂਦਾ, ਠੀਕ ਹੈ। ਇਹ ਬਾਕੀ ਇਹ ਦੇਖ ਲਓ, ਸ਼ੌਂਕ ਕਰ ਲਓ ਪੂਰਾ ਇੱਕ ਵਾਰੀ ਫੇਰ। ਬਾਕੀ ਮੈਨੂੰ ਦੱਸਿਓ ਬਈ ਹਾਂ ਵੀ ਇਹ ਧੰਨੇ ਵਾਲਿਆਂ ਚੋਂ ਆ ਤੇ ਕਿਹੜੀ ਨਸਲ ਚੋਂ ਆ, ਠੀਕ ਹੈ। ਬਾਕੀ ਕਈ ਵੀਰ ਭਰਾਵਾਂ ਨੂੰ ਮੇਰੇ ਤੋਂ ਜ਼ਿਆਦਾ ਪਤਾ ਹੁੰਦਾ ਹਨਾ, ਬਾਕੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਹੁਣ ਇਹਦਾ ਆਪਾਂ ਬੱਚੇ ਦਾ ਸ਼ੌਂਕ ਕਰਾਉਣੇ ਆ, ਉਹ ਬੈਠਾ ਉੱਪਰ, ਤੇ ਇਹਨੂੰ ਫੜ ਲਈਏ, ਠੀਕ ਹੈ। ਤੇ ਬਾਅਦ ਚੋਂ ਆਪਣਾ ਇੱਕ ਜੋੜਾ ਰਹਿ ਜਾਊਗਾ, ਉਹ ਵੀ ਆ ਕਾਲੇ ਚੀਨਿਆਂ ਦਾ, ਤੇ ਇਹਨਾਂ ਦਾ ਵੀ ਸ਼ੌਂਕ ਕਰਾਉਣੇ ਆ, ਠੀਕ ਹੈ। ਬਣੇ ਰਹੋ ਫਿਰ ਵੀਡੀਓ ਦੇ ਨਾਲ। ਹੌਲੀ ਹੌਲੀ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ, ਠੀਕ ਹੈ। ਤੇ ਫਿਰ ਆਪਾਂ ਹੌਲੀ ਹੌਲੀ ਆਪਾਂ ਜਾਨਵਰ ਵੀ ਵਧਾਈ ਜਾਂਦੇ ਆ, ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਆਹ ਦੇਖ ਲਓ, ਕੱਚੀ ਪੀਲੀ ਅੱਖ ਦਾ ਬੱਚਾ ਕੱਢਿਆ ਵਾ, ਦੇਖ ਲਓ ਪੂਰਾ। ਆ ਨੌਂਦਰਾਂ ਵੇਖ ਲਓ ਇਹਦੀਆਂ, ਗੁਲਾਬੀ। ਚੱਲ ਬਈ, ਠੀਕ ਹੈ। ਲਾਲ ਸੁਰਖ। ਮੈਂ ਸ਼ੌਂਕ ਕਰਾ ਦਿੰਦਾ, ਇੱਕ ਮਿੰਟ ਰੁਕ ਜਾ। ਲਓ ਬਈ, ਆਹ ਵੇਖ ਲਓ, ਆਹ ਬੱਚੇ ਕੱਢਦੇ ਆ, ਠੀਕ ਹੈ। ਬਾਕੀ ਮੈਨੂੰ ਦੱਸ ਦਿਓ ਆਪ ਹੀ ਕਮੈਂਟ ਕਰਕੇ। ਤੇ ਹੁਣ ਆਪਾਂ ਤੁਹਾਨੂੰ ਕਾਲੇ ਚੀਨਾ ਆਪਣਾ ਲਾਸਟ ਜੋੜਾ ਰਹਿ ਗਿਆ, ਉਹਦਾ ਸ਼ੌਂਕ ਕਰਾਉਣੇ ਆ, ਤੇ ਬਾਅਦ ਚ ਬੱਚੇ ਦਾ ਸ਼ੌਂਕ ਕਰਾਉਣੇ ਆ, ਤੇ ਬਾਅਦ ਚ ਫਿਰ ਆਪਾਂ ਜੋੜੇ ਪਾੜ ਦਿੰਨੇ ਆ ਤੇ ਅਲੱਗ ਕਰਦੇ ਆ, ਠੀਕ ਹੈ। ਤੇ ਲਓ ਜੀ, ਹੁਣ ਆਪਣੀ ਲਾਸਟ ਜੋੜੀ ਰਹਿ ਗਈ ਆ, ਆ ਕਾਲੀ ਚੀਨੀ, ਤੇ ਇਹ ਫੜਦੇ ਆ। ਇਹਨੂੰ ਨਾ ਇੱਕ ਅੱਖ ਚੋਂ ਦੇਖਦਾ ਨਹੀਂ ਆਪਣੀ ਨੂੰ, ਇੱਧਰਲੀ ਅੱਖ ਚੋਂ, ਆ ਮੰਨ ਲਾ ਇੱਧਰਲੀ ਅੱਖ ਚੋਂ ਤੁਹਾਨੂੰ ਮੈਂ ਦਿਖਾਉਣਾ ਫੜ ਕੇ, ਇਹ ਇੱਧਰੋਂ ਵੇਖਿਓ, ਆ ਵੀ ਇੱਧਰੋਂ ਦੇਖਦਾ ਨਹੀਂ। ਜੇ ਉਹਨੂੰ ਮਾੜਾ ਜਿਹਾ ਨੇ ਸਿਰ ਲਾ ਲਿਆ, ਉਦੋਂ ਹੀ ਇਹਨੇ ਉੱਡ ਜਾਣਾ। ਆ ਵੀ ਇੱਧਰੋਂ ਜਮਾਂ ਨਹੀਂ ਦੇਖਦਾ, ਜਿਵੇਂ ਮਰਜ਼ੀ ਫੜੀ ਜਾਓ। ਆ ਵੀ ਮੰਨ ਲਾ ਜਦੋਂ ਇਹ ਘੁੰਮ ਜੂਗੀ ਇਹਨੇ ਉਦੋਂ ਹੀ ਇਹਨੇ ਉੱਡ ਜਾਣਾ, ਠੀਕ ਹੈ। ਇੱਕ ਅੱਖ ਤੋਂ ਦੇਖਦਾ, ਉਹ ਵੀ ਮੈਨੂੰ ਨਾ ਉਦੋਂ ਪਤਾ ਚੱਲਿਆ ਜਦੋਂ ਇਹਦੇ ਬੱਚੇ ਨਿਕਲੇ, ਤੇ ਪਹਿਲਾਂ ਨਹੀਂ ਮੈਨੂੰ ਪਤਾ ਸੀਗਾ। ਹਾਂ ਵੀ ਮੈਂ ਚੱਲ ਉਵੇਂ ਹੀ ਇੱਕ ਅੱਖ ਹੋਰ ਹੋਣੀ, ਇੱਕ ਅੱਖ ਹੋਰ ਹੋਣੀ ਆ, ਹਨਾ। ਤੇ ਫਿਰ ਮੈਂ ਜਦੋਂ ਇਹਨਾਂ ਨੂੰ ਫੜਦਾ ਹੁੰਦਾ ਸੀ ਨਾ, ਤੇ ਉਦੋਂ ਇਹ ਡਰਦੀ ਨਹੀਂ ਸੀ। ਫਿਰ ਕਈ ਵਾਰ ਜਦੋਂ ਧੌਣ ਘੁਮਾਉਂਦੀ ਸੀ, ਉਦੋਂ ਮੈਨੂੰ ਪਤਾ ਚੱਲ ਗਿਆ, ਮੈਂ ਕਿਹਾ ਇਹਦੀ ਇੱਕ ਅੱਖ ਨਹੀਂ ਇਹਦੀ ਦਿਖਦਾ, ਇੱਕ ਅੱਖ ਚੋਂ, ਇੱਕ ਚੋਂ ਨਹੀਂ ਦਿਖਦਾ। ਫਿਰ ਜਿਹਦੀ ਇਹ ਕਬੂਤਰੀ ਆਪਾਂ ਫਿਰ ਉਹਨੂੰ ਦੱਸਿਆ ਹਨਾ, ਆਪਾਂ ਵੀਡੀਓ ਪਹਿਲਾਂ ਪਾਈ ਹੋਈ ਸੀ, ਮੈਂ ਕਿਹਾ ਇਹਦੀ ਅੱਖ ਇੱਕ ਕੈਂਡ ਇੱਕ ਕਿਵੇਂ ਆ ਹਨਾ। ਤੇ ਬਾਕੀ ਮੈਨੂੰ ਐ ਨਹੀਂ ਪਤਾ ਸੀ ਇਹਦੀ ਇੱਕ ਅੱਖ ਖਰਾਬ ਆ, ਠੀਕ ਹੈ। ਤੇ ਬਾਕੀ ਹੁਣ ਆਪਾਂ ਉਹਨੂੰ ਦੱਸਤਾ ਸੀਗਾ। ਤੇ ਪਹਿਲਾਂ ਆਪਾਂ ਇਹਦੇ ਕਬੂਤਰ ਦਾ ਸ਼ੌਂਕ ਕਰਾਉਣੇ ਆ, ਤੁਹਾਨੂੰ ਪਤਾ ਹਨਾ ਇਹਦੀ ਵੀਡੀਓ ਵਾਇਰਲ ਵੀ ਬੜੀ ਹੋਈ ਆ ਇੰਸਟਾਗ੍ਰਾਮ ਤੇ ਵੀ। ਬਾਕੀ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜਿਹੜੇ ਵੀਰ ਭਰਾ ਨੇ ਨਹੀਂ ਕੀਤਾਗਾ। ਤੇ ਇਹਦੀ ਆਪਣੀ ਵਾਇਰਲ ਵੀਡੀਓ ਹੋਈ ਆ, ਇਹਦੀ ਆਪਾਂ ਪੋਸਟ ਪਾਈ ਸੀਗੀ। ਬਾਕੀ ਮੈਨੂੰ ਦੱਸਿਓ ਹਾਂ ਵੀ ਆਹ ਕਬੂਤਰ ਕਿਹੜੀ ਨਸਲ ਚੋਂ, ਪੁੰਨੂ ਵਾਲਿਆਂ ਚੋਂ ਤੇ ਕਿਹੜੇ ਵਾਲਿਆਂ ਚੋਂ ਆ, ਠੀਕ ਹੈ। ਇੱਕ ਮਿੰਟ ਆਪਾਂ ਇਹਨੂੰ ਸੈੱਟ ਕਰ ਲਈਏ। ਇੱਕ ਇਕੱਲਾ ਜਾਣਾ ਨਾ ਫਿਰ ਮੈਨੂੰ ਸੈੱਟ ਕਰਨਾ ਪੈਂਦਾ, ਥੋੜਾ ਕੈਮਰਾ ਕਬੂਤਰ ਤੋਂ ਹਟ ਜਾਂਦਾ। ਤੇ ਮੈਨੂੰ ਦੱਸਿਓ ਆ ਕਿਵੇਂ ਦਾ ਲੱਗਿਆ ਕਬੂਤਰ। ਲਓ ਫਿਰ ਠੀਕ ਹੈ, ਬਾਕੀ ਕਬੂਤਰ ਤਾਂ ਬਹੁਤ ਘੈਂਟ ਆ ਇਹ, ਆਪਣੇ ਹਿਸਾਬ ਨਾਲ ਤਾਂ ਬਹੁਤ ਘੈਂਟ ਆ। ਬਾਕੀ ਤੁਸੀਂ ਦੱਸਿਓ। ਤੇ ਆਪਾਂ ਉਡਾ ਡੂ ਕੇ ਨਹੀਂ ਹਜੇ ਦੇਖੇ, ਆਪਾਂ ਸਿੱਧੇ ਆਪਾਂ ਲਿਆਏ ਉਹਦੇ ਤੋਂ ਤੇ ਸਿੱਧੇ ਜੋੜੇ ਹੀ ਲਾਤੇ ਆ, ਠੀਕ ਹੈ। ਤੇ ਖੰਭ ਦਾ ਇੱਕ ਦਾ ਸ਼ੌਂਕ ਕਰਾ ਦੇਣਾ ਜੇ ਇਹਨੇ ਆਪ ਖੋਲ ਲਿਆ। ਆਹ ਦੇਖ ਲਓ, ਠੀਕ ਹੈ। ਸਿੱਧੇ ਆਪਾਂ ਲਿਆ ਕੇ ਜੋੜੇ ਹੀ ਲਾਏ ਆ, ਐਵੇਂ ਨਹੀਂ ਹਾਂ ਵੀ ਆਪਾਂ ਉਹ ਕੀਤਾ ਕੁਛ ਵੀ, ਉਡਾ ਡੂ ਕੇ ਨਹੀਂ ਆਪਾਂ ਦੇਖੇ, ਸਿੱਧੇ ਜੋੜੇ ਲਾਏ। ਮੈਂ ਆਪਦੇ ਹਿਸਾਬ ਨਾਲ ਜੋੜੇ ਲਾਤੇ ਆ। ਹੁਣ ਦੇਖੋ ਇਹਨਾਂ ਦੇ ਬੱਚੇ, ਆਪਣੇ ਕੋਲੇ ਇੱਕ ਬੱਚਾ ਇਹਦਾ, ਉਹ ਵੀ ਜਿਹੜਾ ਛੋਟਾ ਜਿਹਾ ਇੱਥੇ ਬੈਠਾ ਹੋਣਾ, ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ, ਆ ਬੈਠਾ। ਤੇ ਇਹਨੂੰ ਉਡਾ ਕੇ ਦੇਖਾਂਗੇ ਕੀ ਰਿਸਪੌਂਸ ਦਿੰਦਾ ਆਪਾਂ ਨੂੰ, ਤੇ ਫਿਰ ਜੇ ਵਧੀਆ ਰਿਸਪੌਂਸ ਵੀ ਦਿੱਤਾ ਫਿਰ ਆਪਾਂ ਜੋੜਾ ਲੱਗਾ ਰਹਿਣ ਦਾਂਗੇ, ਨਹੀਂ ਤੇ ਆਪਾਂ ਇਹਨਾਂ ਨੂੰ ਉਡਾ ਕੇ ਆਪਾਂ ਫਿਰ ਜੋੜੇ ਲਾਵਾਂਗੇ, ਠੀਕ ਹੈ। ਤੇ ਆਪਾਂ ਇਹਦੇ ਨਾਲ ਦੀ ਕਬੂਤਰੀ ਵੀ ਲਿਆ ਕੇ ਦਿਖਾਉਣਾ ਤੁਹਾਨੂੰ, ਠੀਕ ਹੈ। ਤੇ ਲਓ ਜੀ, ਆਹ ਕਬੂਤਰੀ ਆ ਆਪਣੇ ਕਾਲੇ ਚੀਨੇ ਦੀ, ਲੈ ਇਹ ਵੀ ਬੜਾ ਹਿਲਦੀ ਪਈ ਭੈਣ ਚੋ। ਤੇ ਆਹ ਵੀ ਕਬੂਤਰੀ ਬਾਈ ਜੀ ਫੜੀ ਸੀ ਉਹਨੇ, ਠੀਕ ਹੈ। ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਆਹ ਇਹਦੀ ਇੱਕ ਅੱਖ ਇੱਧਰੋਂ ਦੇਖੋ, ਜਮਾਂ ਐਂ ਨਾ ਜਿਵੇਂ ਪੱਥਰ ਡਾਈ ਜੀ ਹੁੰਦੀ ਆ, ਉਹ ਕਲਰ ਆ, ਵੇਖ ਲਓ, ਜਮਾਂ ਨਹੀਂ ਡਰਦੀ ਪਈ ਨਾ। ਜਦੋਂ ਮੈਂ ਇੱਧਰ ਕਰਤੀ ਨਾ, ਇਹ ਆ ਵੇਖੋ, ਉਹਦੇ ਹਿੱਲਣ ਲੱਗ ਜੀ। ਇੱਧਰੋਂ ਸਾਫ਼ ਆ ਅੱਖ ਇਹਦੀ, ਆਵੇ ਜਮਾਂ ਸਾਫ਼ ਆ। ਪੰਜੇ ਦੇ ਨੋਂਦਰਾਂ ਕਾਲੀਆਂ, ਬਾਕੀ ਗੁਲਾਬੀ ਆ ਪੰਜੇ ਦੇ, ਬਾਕੀ ਕਾਲੀ ਚੀਨੀ ਆ। ਤੇ ਆ ਰੰਗ ਲੱਗਾ ਸੀ ਆ ਵੀ ਜਦੋਂ ਇਹ ਫੜੀ ਸੀ ਉਹਨੇ, ਉਹੀ ਰੰਗ ਲੱਗਾ ਆ। ਨਾ ਉਹਨੇ ਉਡਾਈ ਨਾ ਕੁਛ ਕੀਤਾ, ਕੁਛ ਨਹੀਂ ਉਹਨੇ ਕਰਦਾ, ਬਸ ਤਾੜ ਲੈਂਦਾ ਵਾ, ਬੱਚੇ ਬੁੱਚੇ ਵੇਖ ਲੈਂਦਾ, ਹਾਂ ਵੀ ਬਹੁਤ ਘੈਂਟ ਆ ਹਨਾ। ਬਾਕੀ ਬਾਕੀ ਯਾਰ ਕਬੂਤਰ ਤੋਂ ਆਪਾਂ ਨੂੰ ਦੇਖਣ ਤੋਂ ਪਤਾ ਚੱਲ ਹੀ ਜਾਂਦਾ ਹਨਾ। ਬਾਕੀ ਉਹ ਕਦੇ ਉਡਾਉਂਦਾ ਨਹੀਂਗਾ ਕਿਉਂਕਿ ਉਹਦਾ ਟਾਈਮ ਨਹੀਂ ਲੱਗਦਾ ਹਨਾ, ਤੇ ਇਸ ਲਈ ਫਿਰ ਆਪਾਂ ਨੂੰ ਦੇ ਦਿੰਦਾ ਵਾ ਤੇ ਆਪਾਂ ਉਡਾ ਡੂ ਕੇ ਦੇਖ ਲਈਦਾ। ਬਾਕੀ ਐਤਕੀ ਆਪਣਾ ਵੀ ਟਾਈਮ ਲੱਗਾ, ਫਿਰ ਸਿੱਧਾ ਲਿਆਏ ਆਪਾਂ, ਸਿਆਲ ਹੈਗਾ ਸੀ, ਫਿਰ ਆਪਾਂ ਸਿੱਧੇ ਜੋੜੇ ਹੀ ਲਾਤੇ, ਠੀਕ ਹੈ। ਤੇ ਆਹ ਜੋੜਾ ਸੀ ਆਪਣਾ ਲਾਸਟ, ਠੀਕ ਹੈ। ਤੇ ਹੁਣ ਇਹਦਾ ਆਪਾਂ ਬੱਚਾ ਦਿਖਾ ਦਿੰਨੇ ਆ। ਬਾਕੀ ਆਪਾਂ ਸਟਾਰਟਿੰਗ ਤੇ ਦਿਖਾਤਾ ਸੀਗਾ ਤੇ ਇੱਕ ਵਾਰੀ ਫੇਰ ਦਿਖਾ ਹੀ ਦਿੰਨੇ ਆ ਹਨਾ। ਹੁਣ ਫੜ ਕੇ ਦਿਖਾ ਦਿੰਨੇ ਆ, ਪਰ ਅੰਦਰ ਹੀ ਦਿਖਾ ਦਿੰਨੇ ਆ, ਬਾਹਰ ਭੇੜ ਲਈ ਕਿਤੇ ਉੱਡ ਹੀ ਨਾ ਜਾਣ। ਤੇ ਫਿਰ ਆਪਾਂ ਇਹਨਾਂ ਨੂੰ ਕਰਦੇ ਅਲੱਗ, ਕਬੂਤਰੀਆਂ ਨੂੰ ਕਬੂਤਰੀਆਂ ਵਾਲੀ ਸਾਈਡ ਤੇ ਕਬੂਤਰਾਂ ਨੂੰ ਕਬੂਤਰਾਂ ਵਾਲੀ ਸਾਈਡ, ਠੀਕ ਹੈ। ਬਾਕੀ ਜਿਹੜਾ ਆਪਣਾ ਇੱਕ ਜੋੜਾ ਹੋਊਗਾ ਉਹ ਹੀ ਰਹੂਗਾ ਇੱਥੇ, ਉਹ ਵੀ ਜੋੜਾ ਆਪਣਾ ਉਹ ਰਹੂਗਾ ਜਿਹੜਾ ਆਪਣਾ ਛੋਟਾ ਬੱਚਾ ਨੰਨਾ ਮੁੰਨਾ ਵਾ, ਇਹਦਾ ਮਾਂ ਪਿਓ ਹੀ ਰਹੂਗਾ, ਠੀਕ ਹੈ। ਉਹ ਚੂੰ ਚੂੰ ਨਾ ਕਰ, ਤੇਰੀ ਵੀਡੀਓ ਬਣਦੀ ਪਈ ਮਾਮਾ, ਤੇਰੀ ਵੀਡੀਓ ਬਣਦੀ ਪਈ। ਲੈ ਉਹ ਭੱਜ ਗਿਆ, ਲੈ ਹੇਠ ਉਹਦੀ ਭੱਜ ਗਿਆ, ਬੜਾ ਗੰਦਾ ਭੈਣ ਚੋ। ਹਜੇ ਹਜੇ ਮੇਰੇ ਹਿਸਾਬ ਨਾਲ ਇੰਨਾ ਨਿੱਕਾ ਜਿਹਾ ਹੈਗਾ, ਚਲਾਕ ਜ਼ਿਆਦਾ ਬਣਦਾ ਪਿਆ ਆਪਦੇ ਆਪ ਚ। ਚੱਲ ਤੂੰ ਇੱਥੇ ਹੀ ਆ ਜਾ, ਨਾ ਉਹ ਕਰ। ਲਓ ਜੀ, ਨਹੀਂ ਤੇ ਮੈਨੂੰ ਕੈਮਰਾ ਨਾ ਉੱਥੇ ਰੱਖਣਾ ਪੈਣਾ। ਇੱਕ ਮਿੰਟ, ਮੈਨੂੰ ਕੈਮਰਾ ਸੈੱਟ ਕਰ ਲੈਣ ਦਿਓ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ, ਕਰ ਲਿਆ ਕੈਮਰਾ ਸੈੱਟ। ਐਂ ਤਾਂ ਇਹਨੇ ਸੈੱਟ ਹੀ ਨਹੀਂ ਆਉਣਾ ਸੀਗਾ, ਮੈਨੂੰ ਪਤਾ ਹੀ ਸੀਗਾ। ਲਓ ਜੀ, ਆਹ ਬੱਲੇ ਆ। ਆਹ ਇਹਦੇ ਮਾੜੇ ਮਾੜੇ ਲਾਲ ਖੰਭ, ਅੱਧੇ ਕਾਲੇ ਅੱਧੇ ਚਿੱਟੇ। ਇੱਧਰੋਂ ਉਹ ਰੁਕ ਜਾ, ਰੁਕ ਜਾ, ਚੂੰ ਚੂੰ ਨਾ ਕਰ ਹੁਣ। ਅਵੇ ਦਿਖੀ ਜਾਂਦਾ ਨਾ। ਬਾਕੀ ਤੁਹਾਨੂੰ ਮੈਨੂੰ ਦੱਸਿਓ ਕਮੈਂਟ ਕਰਕੇ, ਹਾਂ ਵੀ ਦਿਖਦਾ ਸੀ ਤੇ ਨਹੀਂ ਦਿਖਦਾ ਸੀ, ਠੀਕ ਹੈ। ਤੇ ਇੱਕ ਮਿੰਟ, ਇੱਕ ਮਿੰਟ, ਚੁੰਝ ਦਿਖਾ ਦੇ ਫਿਰ ਆਪਦੀ, ਚਿੱਟੀਆਂ ਅੱਖਾਂ ਦੇ ਵੇਖੋ। ਦਿਖਦਾ ਪਿਆ ਨੇੜੇ ਕਿ ਇੱਧਰ ਆ ਕੈਮਰਾ, ਭੈਣ ਚੋ ਕੈਮਰਾ ਹੀ ਨਹੀਂ ਹੁਣ ਪਤਾ ਚੱਲਦਾ ਪਿਆ ਮੈਨੂੰ।
ਤੇ ਇੱਧਰੋਂ ਵੀ ਦੇਖ ਲਓ। ਓਏ ਯਾਰ ਰੁਕ ਜਾ, ਮੈਨੂੰ ਇਹ ਵੀ ਆ ਇਹ ਡਰ ਲੱਗਦਾ ਭੈਣ ਚੁੰਝ ਕਿਤੇ ਵਿੰਗੀ ਨਾ ਹੋ ਜੇ, ਮੈਂ ਤਾਂ ਨਹੀਂ ਉਹ ਕਰਦਾ ਪਿਆ, ਦੇਖ ਲਓ। ਬਾਕੀ ਇਹਦਾ ਪੂੰਝਾ ਦਿਖਾਵਾਂ ਤੁਹਾਨੂੰ ਖੋਲ ਕੇ, ਛੋਟਾ ਜਿਹਾ ਤਾਂ ਪੂੰਝਾ ਵਾ। ਲੈ, ਓਏ ਰੁਕ ਜਾ ਰੁਕ ਜਾ ਓਏ ਰੁਕ ਜਾ, ਮਾਮਾ ਜ਼ੋਰ ਬੜਾ ਮਾਰਦਾ ਪਿਆ, ਵੇਖੋ ਇਹ, ਠੀਕ ਹੈ। ਤੇ ਆ ਬੱਚਾ ਲਓ, ਬੁੱਗੜੀ ਬੁੱਗੜੀ ਏ। ਚਲੋ ਭੱਜ ਜਾ ਹੁਣ ਆਪਦੀ ਸੀਟ ਤੇ, ਤੇ ਚੱਲ, ਤੇ ਫਿਰ ਤੇਰੇ ਕਰੀਏ ਤੇਰੇ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਨੂੰ ਅਲੱਗ, ਹਨਾ। ਤੇ ਹੁਣ ਆਪਾਂ ਕਰਦੇ ਆਂ ਅਲੱਗ, ਫਿਰ ਇੱਕ ਇੱਕ ਜੋੜਾ ਫੜਦੇ ਆਂ ਤੇ ਕਰਦੇ ਆਂ ਅਲੱਗ, ਠੀਕ ਹੈ। ਫਿਰ ਮੈਂ ਤਾਂ ਐਂ ਕਹਿੰਦਾ ਸੀ ਯਾਰ ਪਿੰਜਰੇ 'ਚ ਪਾ ਲਈਏ ਹਨਾ, ਸੌਖਾ ਰਹਿ ਜਾਊਂਗਾ ਮੈਂ ਵੀ। ਤੇ ਜਿਹੜੇ ਆਪਣੇ ਕਬੂਤਰ ਹੋਣਗੇ ਉਹਨਾਂ ਨੂੰ ਕਬੂਤਰਾਂ ਵਾਲੀ ਸਾਈਡ ਛੱਡ ਦਾਂਗੇ, ਜੋੜੇ ਜੋੜੇ ਪਾ ਲੈਂਦੇ ਆ ਹਨਾ, ਇਹ ਕੰਮ ਸੌਖਾ ਰਹੂਗਾ। ਤੇ ਮੈਂ ਪਿੰਜਰਾ ਲੈ ਆਵਾਂ, ਪਿੰਜਰੇ 'ਚ ਪਾ ਲਈਏ, ਫਿਰ ਕਰਦੇ ਆਂ ਆਪਾਂ ਅਲੱਗ। ਲਓ ਜੀ ਆਪਾਂ ਪਾ ਲਏ ਸੀ ਪਿੰਜਰਿਆਂ ਦੇ ਵਿੱਚ। ਤੇ ਜਿਹੜੇ ਆਪਣੇ ਕਬੂਤਰ ਹੋਣਗੇ, ਤਿੰਨ ਕਬੂਤਰ ਤਿੰਨ ਕਬੂਤਰੀਆਂ ਆਪਣੀਆਂ, ਉਹਨਾਂ ਨੂੰ ਜਿਹੜੇ ਕਬੂਤਰ ਆਪਣੇ ਆਪਾਂ ਪਹਿਲੇ ਖੁੱਡੇ 'ਚ ਹੋਣਗੇ, ਜਿਹੜੀਆਂ ਕਬੂਤਰੀਆਂ ਹੋਣਗੀਆਂ ਉਹ ਆਪਣੇ ਤੀਜੇ ਖੁੱਡੇ 'ਚ ਹੋਣਗੀਆਂ, ਜਿਹੜੇ ਆਪਣੇ ਬੱਚੇ ਆ ਉਹ ਆਪਣੇ ਵਿਚਾਲੜੇ ਖੁੱਡੇ ਦੇ ਵਿੱਚ ਹੀ ਆ, ਠੀਕ ਹੈ। ਤੇ ਪਹਿਲਾਂ ਆਪਾਂ ਜੋੜੇ ਛੱਡਦੇ ਹਾਂ, ਇੱਕ ਗੱਲਬਾਤ ਮੈਂ ਹੋਰ ਕਰਨੀ, ਉਹ ਕਰਕੇ ਫਿਰ ਆਪਣਾ ਵੀਡੀਓ the and ਬਣ ਜਾਊਗਾ, ਠੀਕ ਹੈ। ਫਿਰ ਆਪਾਂ ਚੱਲਾਂਗੇ, ਠੀਕ ਹੈ, ਐਂਡ ਕਰ ਦਾਂਗੇ ਫਿਰ ਵੀਡੀਓ ਦਾ। ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜ਼ਰੂਰ ਕਰ ਲਿਓ ਨਵੀਆਂ ਵੀਡੀਓ ਦੇਖਣ ਵਾਸਤੇ। ਤੇ ਬਾਕੀ ਆਪਾਂ ਹੌਲੀ ਹੌਲੀ ਆਪਣੇ ਸੈਟਅਪ ਤੇ ਅਪਡੇਟ ਕਰੀ ਜਾਂਦੇ ਆ, ਤੇ ਉਹ ਵੀਡੀਓ ਦੇਖਣ ਵਾਸਤੇ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ, ਠੀਕ ਹੈ, ਆਪਣੇ ਚੈਨਲ ਨੂੰ। ਤੇ ਲਓ ਜੀ ਸ਼ੇਰਾ ਚੱਲ, ਹੁਣ ਇਹ ਕੀ ਖੋਰੂ ਪਾਉਣਗੇ ਦੂਸਰੇ ਕਬੂਤਰ ਆਣ ਕੇ ਨੇ ਇਹਦੇ ਤੇ, ਤੇ ਇਦੋਂ ਬਾਅਦ ਫਿਰ ਅੰਨੇ ਖੋਰੂ ਪਾਉਣਾ ਵਾ, ਠੀਕ ਹੈ। ਇਹ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ, ਬਾਕੀ ਇੱਕ ਅੱਧੇ ਦਿਨ ਆਪਾਂ ਵੀਡੀਓ ਵੀ ਬਣਾ ਕੇ ਪਾ ਦੂੰਗਾ ਤੁਹਾਨੂੰ, ਠੀਕ ਹੈ। ਖੋਰੂ ਇਹਦਾ ਹੀ ਚੱਲੂਗਾ ਬਾਅਦ ਚੋਂ। ਤੇ ਹੁਣ ਆਪਣਾ ਆ ਗਿਆ, ਆ ਜਾ ਬਈ ਸ਼ੇਰ ਕਾਲੀਆਂ ਅੱਖਾਂ ਦਾ ਆਪਣਾ, ਇਹ ਵੀ ਕਬੂਤਰ ਵਾਹਵਾ ਪੁਰਾਣਾ ਹੋ ਗਿਆ ਆਪਣਾ ਹੁਣ। ਤੇ ਚੱਲ ਸ਼ੌਂਕ ਤਾਂ ਆਪਾਂ ਕਰਾ ਹੀ ਦਿੱਤਾ ਸੀ ਤੁਹਾਨੂੰ ਪਹਿਲਾਂ। ਚਲੋ ਦੂਜਾ ਵੀ ਗਿਆ, ਹੁਣ ਤੀਜਾ ਆਪਣਾ ਇਹ ਆ ਗਿਆ ਜਿਹੜਾ ਆਪਾਂ ਮੁੰਡੇ ਨੇ ਫੜ ਕੇ ਦਿੱਤਾ ਸੀ ਆਪਾਂ ਨੂੰ, ਆ ਫੜਿਆ ਆਪਦੇ ਵਾਸਤੇ, ਤੇ ਹੁਣ ਤਾਂ ਆਪਣੇ ਕੋਲ ਹੀ ਆ, ਠੀਕ ਹੈ। ਚਲੋ ਜੀ ਇਹਨੂੰ ਆਪਾਂ ਕੱਟ ਕਰਕੇ ਰੱਖਿਆ, ਜਿਹੜੇ ਆਪਣੇ ਉਹਦੇ ਕਬੂਤਰ ਆ ਉਹ ਆਪਾਂ ਕੱਟ ਕਰਕੇ ਰੱਖੇ ਹੋਏ ਆ, ਠੀਕ ਹੈ। ਤੇ ਲਓ ਜੀ ਆਪਾਂ ਕਬੂਤਰ ਸਾਰੇ ਛੱਡਤੇ। ਹੁਣ ਦੂਸਰੇ ਕਬੂਤਰ ਜਿਹੜੇ ਪਹਿਲੇ ਇੱਧਰਲੇ ਖੁੱਡੇ ਵਾਲੇ ਸੀ ਪਹਿਲਾਂ, ਉਹ ਗੁੜਕਦੇ ਪਏ ਉਹਨਾਂ ਦੇ, ਠੀਕ ਹੈ, ਕਿਉਂਕਿ ਨਵਿਆਂ ਕਰਕੇ ਗੁੜਕਦੇ ਆ, ਵੈਸੇ ਤਾਂ ਨਹੀਂ ਇਹ ਗੁੜਕਦੇ ਹੁੰਦੇ, ਠੀਕ ਹੈ। ਨਵਿਆਂ ਕਰਕੇ ਗੁੜ ਉਹਨਾਂ ਨੂੰ ਐ ਕਿ ਜਿਵੇਂ ਕਬੂਤਰੀ ਆ ਗਈ ਵਿੱਚ, ਠੀਕ ਹੈ। ਬਾਕੀ ਉਹ ਉੱਪਰ ਬੈਠੇ ਪਏ, ਇੱਧਰ ਵੀ ਵਾਹਵਾ ਕਬੂਤਰ ਹੋ ਗਏ ਹਨਾ। ਆ ਵੀ ਡੰਡਾ ਭਰਿਆ ਪਿਆ, ਅੱਧੇ ਹੇਠਾਂ ਭਰੇ ਪਏ ਆ, ਲੈ ਉਹ ਵੀ ਗੁੜਕਣ ਲੱਗ ਗਿਆ, ਲੈ ਆਪਣੇ ਜਿਹੜੇ ਛੱਡੇ ਸੀਗੇ। ਚਲੋ ਫਿਰ ਹੁਣ ਆਪਾਂ ਕਬੂਤਰੀਆਂ ਵਾਲੀ ਸਾਈਡ ਜਾਈਏ, ਇਹਨਾਂ ਦਾ ਆਪਦਾ ਮਨੋਰੰਜਨ ਕਰੀ ਜਾਣਾ ਤੇ ਇਹਨਾਂ ਨੂੰ ਵੀ ਛੱਡੀਏ ਹਨਾ। ਇਹਨਾਂ ਨੇ ਝੋਲੀਆਂ ਭਰੀਆਂ ਪਈਆਂ ਇਹਨਾਂ ਦੀਆਂ ਕਬੂਤਰਾਂ ਦੀਆਂ, ਤੇ ਆਪਣੇ ਆਪ ਆਂਡੇ ਫਿਰ ਉਹ ਕਰ ਜਾਣਗੀਆਂ ਹਨਾ। ਤੇ ਲਓ ਇਹ ਵੀ ਭਰਿਆ ਹੀ ਪਿਆ ਆਪਣਾ, ਉੱਪਰਲਾ ਡੰਡਾ, ਉਹ ਪਰਲਾ ਡੰਡਾ, ਆਹ ਡੰਡਾ, ਆਹ ਡੰਡਾ, ਅੱਧਿਆ ਹੇਠਾਂ ਬੈਠੇ ਪਏ ਆ।
ਤੇ ਜਿਹੜੇ ਆਪਣੇ ਆਹ ਬੱਚੇ ਹੋਣਗੇ ਨਾ ਇਸ ਸੀਜ਼ਨ ਵਾਲੇ, ਇਹ ਆਪਾਂ ਵਿਚਾਲੇ ਖੁੱਡੇ 'ਚ ਛੱਡ ਦਾਂਗੇ, ਠੀਕ ਹੈ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਫਿਰ ਆਪਾਂ ਅਲੱਗ ਕਰ ਦਾਂਗੇ, ਠੀਕ ਹੈ। ਜਰੂਰ ਦੱਸਣਾ ਕਮੈਂਟ ਕਰਕੇ, ਕਿਉਂਕਿ ਇੱਧਰ ਕਬੂਤਰ ਜ਼ਿਆਦੇ ਆ ਆਪਣੇ, ਠੀਕ ਹੈ। ਮੰਨ ਲਓ ਜਿਹੜੇ ਆਹ ਸੀਜ਼ਨ ਦੇ ਬੱਚੇ, ਨਾਲੇ ਤੁਹਾਨੂੰ ਪਤਾ ਚੱਲ ਜਾਊਗਾ ਹਨਾ ਵੀ ਆਹ ਸੀਜ਼ਨ ਦੇ ਕਿਹੜੇ ਬਾਈ ਨੇ ਬੱਚੇ ਕਢਾਏ ਆ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ, ਠੀਕ ਹੈ। ਤੇ ਲਓ ਜੀ, ਫਿਰ ਆਪਾਂ ਇਹਨਾਂ ਨੂੰ ਹੁਣ ਕਬੂਤਰਾਂ ਨੂੰ ਕੱਢਦੇ ਆ ਤੇ ਛੱਡਦੇ ਆ। ਚੱਲ ਬਈ ਜੰਟੇ ਵਾਲੀਏ, ਕਿਹੜੀ ਸਾਈਡ ਜਾਨੀ ਆ, ਉਹ ਜਾ ਵੜੀ ਉੱਪਰ। ਤੇ ਇਹ ਆਪਾਂ ਕੱਟ ਕੀਤੀ ਹੋਈ ਇਹ ਵੀ। ਤੇ ਚਲੋ ਬਈ ਤੂੰ ਵੀ ਗਈ। ਤੇ ਇੱਕ ਆਪਣੀ ਆ ਗਈ, ਇਹ ਤਾਂ ਆਪਣੇ ਅੱਡੇ ਲੱਗੀ ਹੋਈ ਹੈ, ਬਾਕੀ ਫਿਰ ਵੀ ਆਪਾਂ ਆਪਦੇ ਹਿਸਾਬ ਨਾਲ ਤਾਂ ਰੱਖਣੀ ਆ ਹਨਾ। ਚਲੋ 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 ਬੇਟਾ, ਲਓ ਪੁੰਜੀ ਗਈ, ਠੀਕ ਹੈ। ਤੇ ਬਾਕੀ ਹੁਣ ਆਪਣਾ ਸਾਰਾ ਕੰਮ ਹੋ ਗਿਆ ਓਕੇ। ਤੇ ਤੁਹਾਨੂੰ ਮੈਂ ਬੱਚੇ ਦਿਖਾ ਦਿੰਦਾ ਕਿਹੜੇ ਆਪਣੇ ਰਹਿ ਗਏ। ਵਿਚਾਲੜੇ ਖੁੱਡੇ ਦੇ ਵਿੱਚ ਰਹਿ ਗਏ ਛੇ, ਛੇ ਕਬੂਤਰੀ ਰਹਿ ਗਏ ਆ, ਚਾਰ ਬੱਚੇ, ਸੌਰੀ ਹਾਂ ਚਾਰ ਬੱਚੇ ਇੱਕ ਜੋੜਾ, ਉਹ ਮੈਂ ਦਿਖਾ ਦਿੰਦਾ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਹਾਂ ਵੀ ਜਿਹੜੇ ਆਹ ਸੀਜ਼ਨ ਦੇ ਬੱਚੇ ਆ ਜਿਹੜੇ ਆਪਾਂ ਕਢਾਏ ਹੋਏ ਆ, ਉਹਨਾਂ ਨੂੰ ਆਪਾਂ ਅਲੱਗ ਕਰ ਦਾਂਗੇ। ਉਹ ਜਿਹੜੇ ਦੂਸਰੇ ਤੀਜੇ ਖੁੱਡੇ 'ਚ ਬੱਚੇ ਉਹਨਾਂ ਨੂੰ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਛੱਡ ਦਾਂਗੇ, ਨਾਲੇ ਸ਼ੌਂਕ ਵਧੀਆ ਕਰਾਇਆ ਜਾਇਆ ਕਰੂਗਾ ਹਨਾ, ਜਿਹੜੇ ਆਪਣੇ ਪਿਛਲੇ ਸੀਜ਼ਨ ਵਾਲੇ ਉਹਨਾਂ ਦਾ ਵੀ ਤੇ ਜਿਹੜੇ ਨਵੇਂ ਉਹਨਾਂ ਦਾ ਵੀ। ਤੇ ਹੁਣ ਆਹ ਦੇਖ ਲਓ, ਆਹ ਬੱਚੇ ਰਹਿ ਗਏ ਆਪਣੇ ਦੋਨੋਂ ਇਹ, ਤੇ ਦੋ ਆ ਬੈਠੇ, ਇੱਕ ਆ ਬੈਠਾ ਇੱਕ ਉਹ ਬੈਠਾ। ਬਾਕੀ ਆ ਜੋੜਾ ਇਹ ਮੈਂ ਤਾਂ ਨਹੀਂ ਅਲੱਗ ਕੀਤੇ, ਮੈਂ ਕਹਿੰਦਾ ਸੀ ਯਾਰ ਦੋ ਜੋੜਾ ਰਹਿ ਜੂ ਹਨਾ, ਥੋੜਾ ਉਹ ਇਹਨਾਂ ਦਾ ਜੀ ਨਹੀਂ ਲੱਗਣਾ ਇੰਨੇ ਕਬੂਤਰਾਂ ਦੇ ਵਿੱਚੋਂ। ਤੇ ਆਪਾਂ ਇਹਨਾਂ ਨੂੰ ਹੁਣ ਇੱਕ ਵਾਰੀ ਜਦੋਂ ਬੱਚਾ ਪਲ ਗਿਆ ਆਪਣਾ, ਉਦੋਂ ਬੱਚੇ ਵੀ ਉਹ ਕਰ ਦਾਂਗੇ। ਇੱਕ ਅੱਧੀ ਹੋਰ ਵੀਡੀਓ ਦੇ ਵਿੱਚ ਆਪਾਂ ਫਿਰ ਬੱਚਿਆਂ ਨੂੰ ਵੀ ਇੱਧਰ ਸ਼ਿਫਟ ਕਰ ਦਾਂਗੇ, ਠੀਕ ਹੈ। ਬਾਕੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ। ਤੇ ਇੱਕ ਵਾਰੀ ਮੈਂ ਇੱਧਰ ਵੀ ਸ਼ੌਂਕ ਕਰਾ ਦਿੰਦਾ ਫਿਰ ਜਿਹੜੇ ਆਪਣੇ ਬੱਚਿਆਂ ਦਾ ਵਾ, ਫਿਰ ਮੈਂ ਕਰਦੇ ਆਂ ਵੀਡੀਓ the and, ਠੀਕ ਹੈ। ਸ਼ੌਂਕ ਸ਼ੌਂਕ ਕਰਾ ਦਈਏ ਫਿਰ ਹਨਾ, ਕਈ ਯਾਰ ਕਹਿ ਦਿੰਦੇ ਭਰਾ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਇਆ ਕਰੋ, ਫਿਰ ਯਾਰ ਕਰਾਇਆ ਨਹੀਂ ਜਾਂਦਾ ਹਨਾ। ਤੇ ਬਾਕੀ ਆ ਹੌਲੀ ਹੌਲੀ ਆਪਾਂ ਸਾਰਿਆਂ ਦਾ ਕਰਾਇਆ ਕਰਾਂਗੇ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ, ਫੇਰ ਹੀ ਕਰਾਵਾਂ ਹਨਾ। ਮੈਨੂੰ ਕਮੈਂਟ ਕੋਈ ਕਰਦਾ ਨਹੀਂ ਆ, ਫੇਰ ਹੀ ਫਾਇਦਾ ਹੁੰਦਾ ਯਾਰ, ਫੇਰ ਹੀ ਉਹਦੇ ਤੇ ਵੀਡੀਓ ਪਾਇਆ ਕਰੂੰਗਾ। ਤੇ ਆਹ ਬੱਚਾ ਸੀਗਾ ਆਪਣਾ ਮੇਨ ਜੋੜੀ ਦਾ, ਇੱਕ ਆ ਬੈਠਾ, ਇੱਕ ਬੈਠਾ ਆ ਵਾ, ਨਹੀਂ ਸੌਰੀ, ਇੱਕ ਇੱਕ ਨਿਕਲ ਗਿਆ ਸੀ ਉਦਣ ਪਹਿਲੇ ਦਿਨ, ਦੂਜੇ ਦਿਨ ਨਿਕਲ ਗਿਆ, ਬਹੁਤ ਉੱਡਿਆ ਉਹ ਵੀ, ਠੀਕ ਹੈ। ਤੇ ਫਿਰ ਠੀਕ ਹੈ ਬਾਈ ਜੀ, ਫਿਰ ਆਪਾਂ ਮਿਲਦੇ ਹਾਂ ਸਾਰੇ ਵੀਰ ਭਰਾਵਾਂ ਨੂੰ। ਓਕੇ ਬਾਏ, ਲਵ you ਬਾਈ। ਜਿਹੜੇ ਵੀਰ ਭਰਾ ਆਪਣੀ ਐਂਡ ਤੇ ਵੀਡੀਓ ਵੇਖਦੇ ਆ ਉਹਨਾਂ ਦਾ ਧੰਨਵਾਦ ਆ ਹਨਾ ਵੀ। ਤੇ ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖ ਲਿਓ ਨਵੀਆਂ ਵੀਡੀਓ ਦੇਖਣ ਵਾਸਤੇ। ਤੇ ਬਾਕੀ ਜਿਹੜੇ ਵੀਰ ਭਰਾ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਨਹੀਂ ਫੋਲੋ ਕੀਤਾ, ਜ਼ਰੂਰ ਕਰ ਲਓ, ਉਹਦੇ ਤੇ ਆਪਣੀਆਂ ਸ਼ਾਰਟ ਵੀਡੀਓ ਆ ਜਾਂਦੀਆਂ। ਤੇ ਕਈ ਯਾਰ ਆਪਣੇ YouTube ਤੇ ਨਹੀਂ ਆਉਂਦੀਆਂ ਹਨਾ, ਫਿਰ ਆਪਾਂ ਉੱਧਰ ਪਾ ਦੇਣੀਆਂ, ਉਹ ਵੀ ਦੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਬਾਕੀ YouTube ਤੇ ਬਾਇਓ 'ਚ ਲਿੰਕ ਦਿੱਤਾ ਆ, ਬਾਕੀ ਵੀ ਜੇ ਨਹੀਂ ਕਿਸੇ ਨੂੰ ਪਤਾ ਤੇ ਆਪਾਂ ਨਾਮ ਦੱਸ ਦਿੰਨਾ ਮੈਂ, ਮਨਜਿੰਦਰ ਸੋਤਾ ਬਾਈ ਆ ਬਾਈ ਜੀ, ਮੇਰੀ ਤੇ ਮੇਰੇ ਭਰਾ ਦੀ ਟੀਪੀ ਲੱਗੀ ਹੋਊਗੀ, ਬਾਕੀ ਤੁਸੀਂ ਪਛਾਣ ਹੀ ਲਓਗੇ ਹਨਾ ਮੈਨੂੰ। ਤੇ ਬਾਕੀ ਜਰੂਰ ਆਪਣਾ ਉਹ ਪੇਜ ਨੂੰ ਫੋਲੋ ਕਰ ਲਿਓ ਤੇ ਦਸ ਕੇ ਕੰਪਲੀਟ ਕਰਾ ਦਿਓ ਆਪਣੇ ਤੇ ਜਲਦੀ ਤੋਂ ਜਲਦੀ, ਠੀਕ ਹੈ, ਉਹ ਵੀ ਕਰਾ ਦਿਓ ਭਰਾ ਆਪਣੇ ਸਾਰੇ ਵੀਰ ਭਰਾ। ਤੇ ਠੀਕ ਹੈ ਬਾਈ ਜੀ, ਫਿਰ ਮਿਲਦੇ ਆ। ਓਕੇ ਬਾਈ ਜੀ, ਟਾਟਾ ਬਾਏ। ਕਰ ਲਓ ਸ਼ੌਂਕ ਬਾਕੀ ਤੁਸੀਂ।